ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਇਹ ਸਿੰਘ ਜੀ, ਜਥੇਦਾਰ ਨਿਰਮਲ ਸਿੰਘ ਜੀ ਤੇ you like studio ਵਾਲੇ ਸਾਡੇ ਭਰਾ ਸਤਿਕਾਰ ਕਰਦੇ ਆ। ਤੇ ਮੈਨੂੰ ਪੁੱਛਦੇ ਵੀ ਤੂੰ ਮੈਟਰ ਕਿੱਥੋਂ ਬਣਾ ਲੈਂਦਾ ਨਵਾਂ ਹੀ, ਨਵੇਂ ਤੋਂ ਨਵਾਂ ਮੈਟਰ? ਇਸ ਤਰ੍ਹਾਂ ਗੱਲਾਂ 'ਚੋਂ, ਉਹ ਗੱਲ ਮੈਂ ਵੀ ਗੱਲਾਂ 'ਚੋਂ ਗੱਲ ਹੀ ਬਣ ਜਾਂਦੀ ਆ, ਗੱਲਾਂ 'ਚੋਂ ਗੱਲਾਂ ਹੀ ਨਿਕਲਦੀਆਂ। ਹੁਣ ਗੱਲਾਂ 'ਚੋਂ ਗੱਲ ਨਿਕਲੀ ਇਹ ਜੇ ਵੀ ਆਹ ਨਾ, ਆਹ ਵਿਖਾਉਣਾ ਤੁਹਾਨੂੰ ਮੈਂ, ਇਹ ਸ਼ੂਜ਼ ਆ, ਆਹ ਵੇਖੋ, ਬਹੁਤ ਹੀ ਜ਼ਬਰਦਸਤ ਸ਼ੂਜ਼ ਆ। ਆਹ ਜਿਹੜਾ ਸ਼ੂਜ਼ ਆ ਨਾ ਸਰਦਾਰ ਜੀ, ਇਹ ਸ਼ੂਜ਼ ਸਲਮਾਨ ਖਾਨ ਆਪਣੀ ਫਿਲਮ ਦੇ ਵਿੱਚ ਪਾਉਂਦਾ ਵਾ, ਫੈਕਟਰੀ ਚੋਂ ਲਿਆ ਨਾ। ਤੇ ਘੁੰਮ ਘੁਮਾ ਕੇ ਤੇ ਚਲੋ ਤੁਹਾਡੇ ਕੋਲ ਤੇ ਬਹੁਤ ਮਹਿੰਗਾ ਹੋਣਾ ਨਾ, ਨਹੀਂ ਨਹੀਂ, ਤੁਹਾਨੂੰ ਤੇ ਸਵਾਦ ਜਿਹਾ ਬੜਾ ਆਉਣਾ ਨਾ, ਉੱਤੇ ਬ੍ਰਾਂਡ ਬਰੂੰਡ ਦੇ ਟੈਗ ਜਿਹੇ ਲੱਗ ਜਾਣਗੇ ਜਦੋਂ, ਤੁਹਾਨੂੰ ਜ਼ਿਆਦਾ ਮਜ਼ਾ ਆਉਣਾ। ਜਦ ਯਾਰ ਸ਼ੂਜ਼ ਹੈ ਹੀ ਬੜੀ ਕਮਾਲ ਦਾ। ਅੱਜ ਮੈਂ ਘੁੰਮਿਆ ਇਹ ਪਾ ਕੇ ਤੇ ਜ਼ਿੰਦਗੀ 'ਚ ਮੈਂ ਪਹਿਲਾ ਸ਼ੂਜ਼ ਅੱਜ ਮਹਿੰਗਾ ਇੰਨਾ ਲਿਆ ਜੇ, ਅੱਜ ਤੱਕ ਨਹੀਂ ਜੇ ਮੈਂ ਲਿਆ ਕਦੀ। ਕਿਉਂਕਿ ਮੈਂ ਤੇ ਤੁਹਾਨੂੰ ਦੱਸਿਆ ਵੀ ਮੈਂ 800, 1000 ਵਾਲਾ ਜੇ ਜੁੱਤੀ, ਅੱਜ ਦੇ ਹਿਸਾਬ ਨਾਲ 1000, 1200 ਵਾਲਾ ਜੇ ਲੈਦਰ ਦੀ ਜੁੱਤੀ ਪਾਉਣ ਵਾਲਾ, ਤੇ ਪਹਿਲਾਂ 400-500 ਵਾਲਾ। ਜਦੋਂ ਤੁਸੀਂ 4-5 ਹਜ਼ਾਰ ਦੀ ਪਾਉਂਦੇ ਹੋ, ਉਦੋਂ ਮੈਂ 400-500 ਦੀ ਪਾਉਣਾ ਨਾ। ਅੱਜ ਮਤਲਬ ਆਹ ਪਹਿਲਾ ਮੇਰਾ ਜ਼ਿੰਦਗੀ ਦਾ ਸ਼ੂਜ਼ ਆ, ਬਹੁਤ ਹੀ ਮਹਿੰਗਾ। ਮਤਲਬ ਕਹਿ ਲਓ ਕਿ ਜੇ ਮਾਲ 'ਚ 5000 ਦਾ ਲੱਗਾ ਆ ਜਾਂ 10,000 ਦਾ ਟੈਗ ਲੱਗਾ ਆ, ਤੇ ਤੁਹਾਂ ਤੇ ਲੈਣਾ ਹੀ ਲੈਣਾ ਏ। ਤੇ ਟੁੱਟਣਾ ਹੀ ਨਹੀਂ ਯਾਰ। ਸਾਰੇ ਬੰਨਿਓ, ਹਰ ਬੰਨਿਓ ਫੀਲ ਫੂਲ ਜਿਹੜੀਆਂ ਦੱਸਦੇ ਹੁੰਦੇ ਬ੍ਰਾਂਡਾਂ ਦੀਆਂ, ਅੰਦਰੋਂ ਪੋਲੀਆਂ, ਹੋਰ ਇਹਦੇ 'ਚ ਕਿਤੇ ਏਸੀ ਨਹੀਂ ਫਿੱਟ ਕੀਤੇ ਜਾਂ ਮਤਲਬ ਵੱਖਰੀਆਂ ਚੀਜ਼ਾਂ ਕੀ ਫਿੱਟ ਹੋਈ ਨਹੀਂ, ਕੀ ਕਿੰਨੀਆਂ ਕੁ ਫੈਸਿਲਿਟੀਆਂ ਦੱਸ ਦੋਗੇ? ਇਹੋ ਦੱਸੋਗੇ ਵੀ ਟੁੱਟਣਾ ਨਹੀਂ ਆ, ਲੈਦਰ ਆ, ਹਰ ਪਾਸਿਓਂ ਸੌਫਟ ਆ, ਹਰ ਮਤਲਬ ਯਾਰ ਗੱਲਾਂ ਛੱਡੋ ਵੀ ਸਾਰੇ ਬੰਨਿਓ ਸੈੱਟ ਆ। ਤੇ ਹੋ ਸਕਦਾ 10-20 ਹਜ਼ਾਰ ਤੱਕ ਤੇ ਤੁਸੀਂ ਆਮ ਪਾਇਆ ਹੀ ਹੋਵੇ, ਤੇ ਉਹ ਮੈਂ ਤੇ ਨਾ ਵੀ ਹੋ ਸਕਦਾ ਟੈਗ ਲਾ ਕੇ ਸਲਮਾਨ ਨੂੰ ਕਿਤੇ ਲੱਖਾਂ 'ਚ ਨਾ ਵੇਚਿਆ ਹੋਵੇ, 50,000, ਲੱਖ, 2 ਲੱਖ, ਕੀ ਪਤਾ ਕਿੰਨੇ ਦਾ ਵੇਚਿਆ ਹੋਵੇ। ਤੇ ਜਦੋਂ ਕਿੰਨੀ ਕੁ ਵਾਰੀ ਪਾ ਲਾਂਗੇ, ਕਿਤੇ 50 ਵਾਰ ਪਾ ਲਾਂਗੇ, 100 ਵਾਰ ਪਾ ਲਾਂਗੇ, ਕਿੰਨੀ ਕੁ ਵਾਰ ਇਹਨੂੰ ਪਾਈ ਜਾਵਾਂਗੇ? ਤੇ ਇੱਥੇ ਵੀ ਇੱਕ ਅਜੀਬ ਘਟਨਾ ਵਾਪਰ ਗਈ। ਸਰਦਾਰ ਨਿਰਮਲ ਸਿੰਘ ਜੀ, ਤੁਸੀਂ ਪੁੱਛਦੇ ਵੀ ਕਿਵੇਂ ਮੈਟਰ ਬਣਦੇ, ਇਸ ਤਰ੍ਹਾਂ ਬਣ ਜਾਂਦੇ ਆ। ਫੈਕਟਰੀ 'ਚ ਗਏ ਆ ਜਿੱਥੇ ਸ਼ੂਜ਼ ਤਿਆਰ ਹੁੰਦੇ ਆ। ਮੈਂ ਐਵੇਂ ਕਹਾਂ, ਮੈਨੂੰ ਕਿੰਨੇ ਦਾ ਮਿਲਿਆ ਉਹ ਵੀ ਤੁਹਾਨੂੰ ਦੱਸ ਦਿੰਦਾ। ਤੇ ਉਹ ਬਿਲਕੁਲ ਸੇਮ ਡਿਟੋ ਕਾਪੀ ਮਿਲ ਗਿਆ, ਜਿਹੜੀ ਬੜੀ ਅਸਲੀ ਪ੍ਰਾਈਸ ਹੈਗਾ 2500 ਰੁਪਈਆ ਫੈਕਟਰੀ ਚੋਂ। ਘੁੰਮ ਘੁਮਾ ਕੇ ਚਲੋ ਮੋਲਾਂ ਮਾਲਾਂ ਥਰੂ ਤੁਹਾਨੂੰ 5000 ਦਾ ਮਿਲ ਜੂਗਾ, ਇਹ ਤੋਂ ਵੱਧ ਕੀ ਮਿਲ ਜੂਗਾ? ਤੇ ਉਹ 50,000 ਲੱਖ ਵਾਲੇ ਵੀ ਬੈਠੇ ਭਰਾ, ਬੜੇ ਬੜੇ ਤਾਂ ਬੈਠੇ ਆ। ਉਹ ਕੀ ਮਤਲਬ ਵੀ ਮੁੜ ਕੇ ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਮੈਂ ਕਿਹਾ ਵੀ ਬੇਟਾ ਕਿ ਆ ਆਪਣੀ ਵੀ ਇੰਨਾ ਮਹਿੰਗਾ ਸ਼ੂਜ਼, ਤੇ ਉਹ ਜਿਹੜੀ ਦਿਮਾਗ ਦੀ ਫੀਲਿੰਗ ਜਾਂ ਦਿਮਾਗ ਦੀ ਸੋਚ ਹੈ ਨਾ, ਮੈਂ ਕਈ ਵਾਰੀ ਕੋਈ ਚੀਜ਼ ਸੋਚਦਾ ਤਾਂ ਪੂਰੀ ਹੋ ਜਾਂਦੀ ਹੈ।
ਉਹਨਾਂ ਠੀਕ ਹੈ ਜੀ, ਇਹਨੂੰ ਬੇਟੇ ਨੂੰ ਸਿਲੈਕਟ ਕਰਾਤਾ ਇਹ ਸ਼ੂਜ਼। ਮਹਾਂ ਵੇਖ ਲਓ, ਆਹੀ ਮੈਂ ਚਾਹੁੰਦਾ ਤੇ ਉਹ ਮੇਰੀ ਮਨੋਕਾਮਨਾ ਪੂਰੀ ਹੋ ਗਈ ਵੀ ਹੁਣ 2500 ਵੀ ਨਹੀਂ ਰਹਿ ਗਿਆ ਤੇ 1250, 1200 ਦਾ ਰਹਿ ਗਿਆ ਸਾਡਾ ਦੋਵਾਂ ਪਿਓ ਪੁੱਤਾਂ ਦਾ ਸ਼ੂਜ਼। ਕਿਉਂਕਿ ਮੇਰਾ ਸਰ ਜਾਣਾ, ਮੈਂ ਥੋੜ੍ਹੀ ਜਿੱਪ ਢਿੱਲੀ ਕਰ ਲੂੰਗਾ, ਤਸਮੇ ਖੁੱਲ੍ਹੇ ਥੋੜ੍ਹੇ ਇੱਦਾਂ ਕਰ ਲੂੰਗਾ ਤੇ ਮੇਰਾ ਵੀ ਸਰ ਜਾਣਾ। ਹੁਣ ਮੈਂ ਅੱਜ ਘੁੰਮ ਕੇ ਆਇਆ ਮੌਲਾਂ ਦੇ ਵਿੱਚ, ਖੜ੍ਹ ਖੜ੍ਹ ਵੇਂਹਦੇ ਜਿਸ ਤਰ੍ਹਾਂ ਵੇਂਹਦੇ ਹੁੰਦੇ ਮੇਰੇ ਵੱਲ, ਤੁਸੀਂ ਵੇਂਹਦੇ, ਤੁਸੀਂ ਦੱਸਦੇ ਨਹੀਂ ਪਰ। ਤੇ ਉਹ ਮੇਰਾ ਵੀ ਸਰ ਗਿਆ ਤੇ ਇਹਦਾ ਵੀ ਸਰ ਗਿਆ। ਤੇ ਕੁਦਰਤੀ ਵੇਖੋ, ਨਾ ਦੁਕਾਨ ਵਾਲੇ ਨੂੰ ਪਤਾ, ਉਹਦਾ ਬੇਟੇ ਦਾ ਵੀ ਤੇਰਾ ਵੀਰ 8 ਨੰਬਰ ਹੀ ਤੂੰ ਲੈ ਲਾ, ਤੇਰਾ ਓਕੇ ਆ, 10 ਨੰਬਰ ਨਹੀਂ ਹੈਗਾ ਤੇਰੇ ਡੈਡੀ ਦਾ, ਨਹੀਂ ਹੋਣਾ। ਚਲੋ ਅਸੀਂ ਲੈ ਕੇ ਆ ਗਏ। ਤੇ ਉਹ ਅਸ਼ਮਨ, ਮੇਰਾ ਬੇਟਾ ਆਂਹਦਾ ਵੀ ਪਾਪਾ, ਨਾ ਦੁਕਾਨ ਵਾਲੇ ਨੂੰ ਪਤਾ ਜੇ, ਨਾ ਤੁਹਾਨੂੰ ਪਤਾ ਜੇ, ਮੈਂ ਹੁਣ ਵੇਖਿਆ ਜੇ, ਇਹ ਨਾ 8 ਨੰਬਰ ਜੇ, ਨਾ 10 ਨੰਬਰ ਜੇ, 9 ਨੰਬਰ ਨਿਕਲ ਆਇਆ ਜੇ। ਤੇ ਇਹ ਆਪਣਾ ਤਾਂ ਦੋਵਾਂ ਦਾ ਸਰ ਜਾਣਾ ਕੰਮ ਹੋ ਗਿਆ ਜੇ। ਮੈਨੂੰ ਨਹੀਂ ਪਤਾ ਇਹਨੂੰ 5000 ਚ, 10,000, 20,000 ਚ ਪਾਉਣ ਵਾਲੇ ਤੇ ਲੱਖਾਂ 'ਚ ਵੀ ਪਾਉਣ ਵਾਲੇ ਇਸੇ ਸ਼ੂਜ਼ ਨੂੰ। ਅਸੀਂ ਪਿਓ ਪੁੱਤਾਂ ਨੇ 1250, 1200 ਚ ਸਾਡਾ ਸੂਤਰ ਆ ਗਿਆ ਜੇ। ਤੇ ਮੇਰਾ ਉਹ ਮਨੋਕਾਮਨਾ ਪੂਰੀ ਹੋ ਗਈ। ਮੈਂ ਤੇ ਕਦੀ ਇੰਨਾ ਜੁੱਤੀ ਮਹਿੰਗੀ ਨਹੀਂ ਲਈ ਤੇ ਅੱਜ ਮੈਨੂੰ 2500 ਬੜਾ ਦੁਖਣ ਡਿਆ ਹੈ। ਤੁਹਾਨੂੰ ਪਤਾ ਨਾ ਮੈਂ ਬ੍ਰਾਂਡਾਂ ਦੇ ਖਿਲਾਫ ਆ। ਮੈਂ ਤਾਂ ਨਾ ਬ੍ਰਾਂਡ ਚੀਜ਼ਾਂ ਪਾ ਕੇ ਲੋਕਾਂ 'ਚ ਵਿਖਾਉਣਾ, ਮੈਂ ਉਹ ਹੱਕ 'ਚ ਨਹੀਂ ਆ। ਚੀਜ਼ ਤੁਹਾਡੇ 'ਚ ਪਵੇ, ਤੁਹਾਡੇ ਸਰੀਰ ਤੇ ਪਵੇ, ਤੁਸੀਂ ਉਹ ਚੀਜ਼ ਦਾ ਮੁੱਲ ਪਾਓ। ਇਹ ਨਹੀਂ ਵੀ ਤੁਹਾਡੇ ਸਰੀਰ ਤੇ ਕੋਈ ਕੱਪੜਾ ਲੱਤੜ ਦੂਜਾ ਮਹਿੰਗਾ ਜੇ ਉਹ ਪਾ ਕੇ ਕੋਈ ਕਿਸੇ ਕਿਸਮ ਦਾ, ਉਹਦੇ ਨਾਲ ਤੁਸੀਂ ਬ੍ਰਾਂਡ ਬਣੋ ਨਾ। ਮੈਂ ਨਾ ਵੀ ਜਿਹੜੀ ਚੀਜ਼ ਤੁਹਾਡੇ ਸਰੀਰ ਤੇ ਕਿਸੇ ਅੰਗ ਤੇ ਪੈਂਦੀ ਆ, ਉਹ ਪਾਓ, ਉਹ ਬ੍ਰਾਂਡ ਬਣੇ ਤੁਹਾਡਾ ਕਰਕੇ, ਤੁਸੀਂ ਨਾ ਉਹਨਾਂ ਕਰਕੇ ਬਣੋ। ਤੇ ਇਹਨਾਂ ਗੱਲਾਂ ਦੇ ਮੈਂ ਖਿਲਾਫ ਸਾਂ ਤੇ ਕੁਦਰਤੀ ਚਲੋ ਪ੍ਰਮਾਤਮਾ ਨੇ ਮੇਰੀ ਖਾਹਿਸ਼ ਪੂਰੀ ਕੀਤੀ। ਮੇਰਾ ਵੀ ਬਹੁਤ ਵਧੀਆ ਸਰਨ ਡਿਆ। ਅੱਜ ਮੈਂ ਘੁੰਮਿਆ ਪੂਰਾ ਉੱਥੇ ਮਾਲ ਦੇ ਵਿੱਚ ਦੀ ਲੰਘਿਆ ਕਰਾਂ, ਉਹੋ ਹੀ ਰਾਜਕੁਮਾਰ ਵਾਂਗੂ ਜੁੱਤੀ ਜਿਹੀ ਵਿਖਾ ਕੇ ਨਿਕਲਦਾ ਹੁੰਦਾ ਫਿਲਮ ਵਾਲਾ ਰਾਜਕੁਮਾਰ, ਨਹੀਂ ਵੇਖੇ ਪੁਰਾਣੀਆਂ 'ਚ, ਉਹ ਜੁੱਤੀ ਜਿਹੀ ਤੋਂ ਵਿਖਾਉਂਦੇ ਹੁੰਦੇ ਸਾਨੂੰ।
हमें ऊंची आवाज सुनना भी पसंद नहीं। हमारे सामने जो ऊंची आवाज में बोलता है, उसकी आवाज हमेशा हमेशा के लिए बंद कर दी जाती है। हमें